ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੋਰ ਦੱਸੋ ਜੀ, ਤੁਸੀਂ ਸਭ ਕਿੱਦਾਂ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਤੇ ਇੱਥੇ ਟਾਈਮ ਹੋ ਗਿਆ ਜੀ ਆਥਣ ਦਾ। ਆਥਣ ਦੇ ਵੱਜ ਗਏ ਸੀ ਸਵਾ ਛੇ, ਸਾਢੇ ਕੁ ਛੇ ਦਾ ਟਾਈਮ ਸੀ। ਹਾਂਜੀ, ਤੇ ਮੈਂ ਆਥਣ ਦੀ ਸਬਜ਼ੀ ਤਾਂ ਬਣਾ ਹਟੀ ਸੀ, ਤੇ ਇਹ ਨਾ ਜਿਹੜੇ ਮੈਂ ਪਿਆਜ਼ ਕੱਟ ਰਹੀ ਸੀ, ਇਹ ਮੈਂ ਕੱਲ੍ਹ ਸਵੇਰੇ ਜਿਹੜੀ ਸਬਜ਼ੀ ਬਣਾਉਣੀ ਹੈਗੀ, ਕਿਉਂਕਿ ਇਹਨਾਂ ਨੇ ਕੱਲ੍ਹ ਨੂੰ ਸਕੂਲ ਜਾਣਾ ਤੇ ਫਿਰ ਕੱਲ੍ਹ ਨੂੰ ਸਵੇਰੇ ਟਿਫਨ ਪੈਕ ਕਰਕੇ ਦੇਣਾ, ਹਨਾ। ਗਰਮੀ ਦਾ ਮੌਸਮ ਆ, ਜੇ ਆਪਾਂ ਆਥਣ ਦੀ ਬਣੀ ਸਬਜ਼ੀ ਪੈਕ ਕਰਾਂਗੇ ਤਾਂ ਉਹ ਖੱਟੀ ਹੋ ਜਾਂਦੀ ਹੈ, ਹਨਾ। ਤਾਂ ਕਰਕੇ ਫਿਰ ਗਰਮੀਆਂ ਦੇ ਵਿੱਚ ਮੈਂ ਸਵੇਰੇ ਹੀ ਸਬਜ਼ੀ ਬਣਾਉਣੀ ਆ ਜਦੋਂ ਇਹਨਾਂ ਨੇ ਸਕੂਲ ਜਾਣਾ ਹੋਵੇ। ਜੇ ਸਕੂਲ ਨਹੀਂ ਜਾਣਾ, ਛੁੱਟੀ ਹੋਵੇ, ਫਿਰ ਕੋਈ ਪ੍ਰੋਬਲਮ ਨਹੀਂ, ਫਿਰ ਤਾਂ ਆਪਾਂ ਆਥਣੇ ਵੀ ਬਣਾ ਲੈਂਦੇ ਹਾਂ। ਤੇ ਫਿਰ ਤਾਂ ਕਰਕੇ ਮੈਂ ਕਿਹਾ ਚਲੋ ਹੁਣ ਸਵੇਰੇ ਤੜਕਾ ਲਾ ਦੂੰਗੀ, ਫਿਰ ਦੋਨੋਂ ਟਾਈਮ ਚੱਲ ਜੂਗੀ, ਵੀ ਆਥਣ ਦਾ ਵੀ ਸਰ ਜੂ ਕੱਲ੍ਹ ਦਾ ਤੇ ਤੜਕੇ ਦਾ ਵੀ। ਤੇ ਬਣਾਉਣੀ ਆਪਾਂ ਕੱਲ੍ਹ ਨੂੰ ਆਲੂ ਮਟਰ ਦੀ ਸਬਜ਼ੀ, ਸੌਰੀ ਮਟਰ ਪਨੀਰ ਦੀ ਸਬਜ਼ੀ, ਕਿਉਂਕਿ ਅਰਮਾਨ ਨਾ ਬਾਕੀ ਸਬਜ਼ੀਆਂ ਖਾਂਦਾ ਨਹੀਂ ਹੈਗਾ, ਤਾਂ ਕਰਕੇ ਕਈ ਦਿਨਾਂ ਤੋਂ ਕਹਿ ਰਿਹਾ ਸੀ ਮੈਨੂੰ ਪਨੀਰ ਦੀ ਸਬਜ਼ੀ ਬਣਾ ਦਿਓ। ਤੇ ਇਹਦੇ ਡੈਡੀ ਕਹਿੰਦੇ ਚਲੋ ਕੋਈ ਗੱਲ ਨਹੀਂ, ਤੂੰ ਬਣਾ ਦੇ। ਤੇ ਇੱਥੇ ਨਾ ਜਿਹੜੀ ਮਿਕਸੀ ਆ, ਇਹ ਤੁਹਾਨੂੰ ਦੱਸੇ ਸੀ ਮੇਰੇ ਮਾਮਾ ਜੀ ਦੀ ਬੇਟੀ ਲੈ ਕੇ ਆਈ ਸੀ ਮੰਡੀਲਾ ਚੋਂ। ਤੇ ਮੈਂ ਤੇ ਅਰਮਾਨ ਇਹਨੂੰ ਦੇਖ ਰਹੇ ਸੀ ਨਾ ਪੀਸ ਕੇ, ਅਸੀਂ ਹੱਸ ਵੀ ਰਹੇ ਸੀ। ਅਸੀਂ ਆਖਿਆ ਵੀ ਵਾਕਈ ਵੀ ਬਾਹਰਲੀ ਚੀਜ਼ ਬਾਹਰਲੀ ਹੁੰਦੀ ਆ ਨਾ, ਵੀ ਆਪਣੀ ਜਿਹੜੀ ਇੱਧਰਲੀ ਆ ਮਿਕਸੀਆਂ ਉਹ ਤਾਂ ਕਿੰਨਾ ਕਿੰਨਾ ਟਾਈਮ ਲਾ ਦਿੰਦੀਆਂ, ਉਹ ਵੀ ਚੱਜ ਨਾਲ ਨਹੀਂ ਪੀਸਦੀਆਂ ਹੈਗੀਆਂ। ਤੇ ਮੈਂ ਕਿਹਾ ਵੀ ਦੇਖ ਇੱਕ ਸਕਿੰਟ ਨਹੀਂ ਲਾਇਆ ਤੇ ਬਿਲਕੁਲ ਹੀ ਬਰੀਕ ਪੇਸਟ ਕਰਤਾ। ਤੇ ਇਹਦੇ ਬਲੇਡ ਵੀ ਬਹੁਤ ਜ਼ਿਆਦਾ ਨੇ ਤੇ ਬਹੁਤ ਹੀ ਤਿੱਖੇ ਨੇ। ਜਿਹੜੀਆਂ ਆਪਣੀਆਂ ਇੱਧਰ ਮਿਕਸੀਆਂ ਹੁੰਦੀਆਂ ਉਹਦੇ ਬਲੇਡ ਇੰਨੇ ਜ਼ਿਆਦਾ ਤਿੱਖੇ ਨਹੀਂ ਹੁੰਦੇ, ਹਨਾ। ਤੇ ਲਓ ਜੀ, ਇੱਥੇ ਮੈਂ ਪਿਆਜ਼ ਵੀ ਜਿਹੜੇ ਪੀਸ ਲਏ ਸੀ, ਪੀਸ ਕੇ ਇਹਨਾਂ ਨੂੰ ਮੈਂ ਅਲੱਗ ਭਾਂਡੇ ਤੋਂ ਕੱਢ ਕੇ ਤੇ ਢੱਕਣ ਦੇ ਕੇ ਇਹਨਾਂ ਨੂੰ ਫਰਿੱਜ 'ਚ ਰੱਖਤਾ ਸੀ। ਵੈਸੇ ਤਾਂ ਮੈਂ ਪਹਿਲਾਂ ਪਲਾਸਟਿਕ ਦੇ ਡੱਬੇ 'ਚ ਹੀ ਕੱਢ ਕੇ ਢੱਕਣ ਲਾ ਕੇ ਰੱਖਦੀ ਹਾਂ, ਤੇ ਤੁਹਾਨੂੰ ਪਤਾ ਹੀ ਹੈ ਥੋੜ੍ਹਾ ਮੈਂ ਪਿੱਛੇ ਬਿਜ਼ੀ ਸੀ, ਹਨਾ। ਕਈ ਵਾਰੀ ਸ਼ਾਇਦ ਮੈਂ ਘਰੇ ਨਹੀਂ ਸੀ ਉਦੋਂ, ਜਾਂ ਤਾਂ ਇਹਨਾਂ ਨੇ ਕਿਸੇ ਨੂੰ ਕੋਈ ਚੀਜ਼ ਪਾ ਕੇ ਦੇਤੀ ਡੱਬੇ 'ਚ ਵੀ, ਯਾਨੀ ਉਹ ਇੱਕ ਡੱਬਾ ਲੱਭ ਨਹੀਂ ਰਿਹਾ ਆਪਣਾ। ਤੇ ਮੈਂ ਦੋ ਡੱਬੇ ਲਿਆ ਕੇ ਰੱਖੇ ਹੋਏ ਸੀਗੇ ਪਲਾਸਟਿਕ ਦੇ ਛੋਟੇ, ਜਿਹੇ ਵਿੱਚ ਪਿਆਜ਼ ਤੇ ਟਮਾਟਰ ਜਿਹੜਾ ਆਪਾਂ ਜਾਂ ਕੱਟ ਕੇ ਜਾਂ ਪੀਸ ਕੇ ਰੱਖ ਸਕਦੇ ਹਾਂ, ਹਨਾ, ਢੱਕਣ ਲਾ ਕੇ, ਫਿਰ ਫਰਿੱਜ 'ਚ ਸਮੈਲ ਜਿਹੀ ਨਹੀਂ ਭਰਦੀ ਬਾਕੀ ਚੀਜ਼ਾਂ 'ਚ। ਤੇ ਲਓ ਜੀ, ਇੱਥੇ ਮੈਂ ਟਮਾਟਰ ਵੈਸੇ ਧੋ ਕੇ ਰੱਖੇ ਹੋਏ ਸੀ, ਇੱਕ ਵਾਰੀ ਫੇਰ ਧੋ ਕੇ ਮੈਂ ਜਿਹੜਾ ਹੈਗਾ ਮੋਟੇ-ਮੋਟੇ ਕੱਟ ਲਏ ਸੀਗੇ। ਟਮਾਟਰ ਮੈਂ ਥੋੜ੍ਹੇ ਜਿਹੇ ਪਾਏ ਸੀ ਜ਼ਿਆਦਾ, ਕਿਉਂਕਿ ਨਾ ਪਤਾ ਕੀ ਹੈ, ਟਮਾਟਰ ਆਪਾਂ ਥੋੜ੍ਹੇ ਵੱਧ ਪਾਈਏ ਅਗਰ ਆਪਾਂ ਇੱਦਾਂ ਦੀ ਸਬਜ਼ੀ ਦੇ ਵਿੱਚ, ਫਿਰ ਵਧੀਆ ਗਰੇਵੀ ਵਧੀਆ ਬਣ ਜਾਂਦੀ ਤੇ ਅਰਮਾਨ ਗਰੇਵੀ ਜ਼ਿਆਦਾ ਭਾਲਦਾ ਸੇ, ਤੇ ਤਾਂ ਕਰਕੇ ਫਿਰ ਮੈਂ ਟਮਾਟਰ ਥੋੜ੍ਹੇ ਵੱਧ ਰੱਖੇ ਆ। ਪਿਆਜ਼ ਆਪਾਂ ਤਾਂ ਨਹੀਂ ਵੱਧ ਪਾਏ, ਪਿਆਜ਼ ਨਾਲ ਮਿਠਾਸ ਜਿਹੀ ਬਾਹਲੀ ਆ ਜਾਂਦੀ ਹੈ। ਤੇ ਲਓ ਜੀ, ਆਪਣੇ ਜਿਹੜੇ ਟਮਾਟਰ ਆ ਉਹ ਵੀ ਪੀਸੇ ਗਏ। ਪਹਿਲਾਂ ਤਾਂ ਮੈਂ ਸੋਚ ਰਹੀ ਸੀਗੀ, ਮੈਂ ਕਿਹਾ ਚਲ ਇਸੇ ਦੇ ਢੱਕਣ ਇੱਦਾਂ ਹੀ ਲਾ ਕੇ ਨਾ ਇਹਨੂੰ ਫਰਿੱਜ 'ਚ ਰੱਖ ਦੂੰਗੀ। ਫਿਰ ਮੇਰੇ ਮਨ 'ਚ ਆਇਆ ਵੀ ਨਹੀਂ, ਵੀ ਹਨਾ ਨਵੀਂ ਚੀਜ਼ ਆ, ਵੀ ਖਰਾਬ ਨਾ ਹੋ ਜੇ, ਵੀ ਨਹੀਂ ਇਹਨੂੰ ਅਲੱਗ ਤੋਂ ਹੀ ਕੱਢ ਕੇ ਧਰ ਦਿੰਦੀ ਆ। ਤੇ ਮੈਂ ਇੱਥੇ ਲੱਗ ਗਈ ਸੀ ਜਿਹੜੇ ਬਲੇਡ ਵਗੈਰਾ ਧੋਣ, ਤੇ ਨਾਲ ਹੀ ਮੈਂ ਡੱਬਾ ਦੇਖਣ ਲੱਗ ਗਈ ਸੀ, ਮੈਂ ਕਿਹਾ ਕਿਹੜੇ ਡੱਬੇ 'ਚ ਕੱਢ ਕੇ ਰੱਖਾਂ। ਤੇ ਲਓ ਜੀ, ਇੱਥੇ ਹੋ ਗਿਆ ਸੀ ਹੁਣ ਅਗਲੀ ਸਵੇਰ ਦਾ ਟਾਈਮ। ਅਗਲੀ ਸਵੇਰ ਦੇ ਵੱਜ ਗਏ ਸੀ ਇੱਥੇ ਸਾਢੇ ਪੰਜ, ਪੌਣੇ ਛੇ ਦਾ ਟਾਈਮ ਆ ਜੀ। ਤੇ ਅਰਮਾਨ ਦੇ ਡੈਡੀ ਵੀ ਤਿਆਰ ਹੋ ਰਹੇ ਸੀ। ਇੱਧਰ ਮੇਰੀ ਸਬਜ਼ੀ ਵੀ ਬਣਨ ਵਾਲੀ ਆ, ਬਸ ਮੈਂ ਪਨੀਰ ਹੀ ਪਾਉਣਾ ਸੀ ਇਹਦੇ ਵਿੱਚ, ਬਾਕੀ ਰੈਡੀ ਸੀਗੀ। ਦਸ ਕੁ ਮਿੰਟ ਸੇਕ ਹੋਰ ਲਵਾਉਣਾ ਸੀ ਤੇ ਰੋਟੀ ਮੈਂ ਲਾ ਹਟੀ ਸੀ ਇੱਥੇ।
ਇੱਕ ਸਾਈਡ ਸਬਜ਼ੀ ਰੱਖ ਲਈ ਸੀ, ਇੱਕ ਸਾਈਡ ਆਪਾਂ ਇੱਕ ਸਾਈਡ ਰੋਟੀ ਬਣਾ ਲਈ ਸੀ ਤੇ ਨਾਲ ਹੀ ਹੁਣ ਰੋਟੀ ਵਾਲਾ ਗੈਸ ਜਦੋਂ ਖਾਲੀ ਹੋਇਆ, ਮੈਂ ਰੱਖਤੀ ਚਾਹ, ਕਿਉਂਕਿ ਇਹਨਾਂ ਨੇ ਚਾਹ ਵੀ ਲੈ ਕੇ ਜਾਣੀ ਆ। ਤੇ ਮੈਨੂੰ ਐ ਸੀ ਵੀ ਨਾਲ ਦੀ ਨਾਲ ਸਾਰਾ ਕੰਮ ਜਿਹੜਾ ਕੰਪਲੀਟ ਹੋ ਜੇ। ਇਹ 'ਚ ਨਾ ਥੋੜ੍ਹਾ ਨੂਣ ਘੱਟ ਲੱਗਿਆ ਸੀ ਮੈਨੂੰ ਸਬਜ਼ੀ 'ਚ, ਮੈਂ ਤਾਂ ਥੋੜ੍ਹਾ ਨੂਣ ਪਾਇਆ। ਤੇ ਲਓ ਜੀ, ਜਿਹੜਾ ਆਪਾਂ ਪਨੀਰ ਵਗੈਰਾ ਵੀ ਪਾਤਾ ਸੀਗਾ ਤੇ ਮੈਂ ਉਹ ਭਾਂਡੇ ਧੋ ਕੇ ਰੱਖਤੇ ਤੇ ਇੱਥੇ ਮੈਂ ਕੱਢ ਰਹੀ ਸੀ ਦੁੱਧ ਕੇਨੀ 'ਚ, ਕਿਉਂਕਿ ਨਾ ਪਿੰਡ ਦੇ ਵਿੱਚ ਮਰਗ ਹੋ ਗਈ ਸੀ ਕੱਲ੍ਹ ਤੇ ਫੁੱਲ ਉਹਨਾਂ ਨੇ ਅੱਜ ਫੁੱਲ ਚੁਗਣੇ ਆ। ਤੇ ਇਹਦੇ ਡੈਡੀ ਕਹਿੰਦੇ ਵੀ ਕੇਨੀ 'ਚ ਦੁੱਧ ਪਾ ਦੀ, ਮੈਂ ਜਾਣ ਤੋਂ ਪਹਿਲਾਂ ਫੜਾ ਆਊਂਗਾ। ਮੈਂ ਕਿਹਾ ਚਲੋ ਠੀਕ ਆ। ਤੇ ਨਾਲ ਹੀ ਫਿਰ ਮੈਂ ਇੱਥੇ ਨਾ ਹੁਣ ਕੱਢਣ ਲੱਗ ਗਈ ਸੀ ਡੱਬੇ, ਕਿਉਂਕਿ ਆਪਾਂ ਟਿਫਨ ਪੈਕ ਕਰਨਾ ਤੇ ਹੁਣ ਤੁਸੀਂ ਐ ਮੰਨ ਲਓ ਤਕਰੀਬਨ ਇੱਕ ਮਹੀਨਾ ਹੋ ਗਿਆ, ਇੱਕ ਮਹੀਨੇ ਬਾਅਦ ਹਨਾ ਟਿਫਨ ਪੈਕ ਕਰਨ ਆਉਣਾ, ਅੱਧਾ ਸਮਾਨ ਤਾਂ ਵੈਸੇ ਨਹੀਂ ਲੱਭਣ ਚ ਆਉਂਦਾ। ਤੇ ਲਓ ਜੀ, ਇੱਥੇ ਚਾਹ ਵੀ ਬਣ ਗਈ ਸੀ ਤੇ ਥਰਮੋਸ ਭਰਤੀ ਸੀ ਮੈਂ ਚਾਹ ਦੀ। ਤੇ ਇਹ ਚਾਹ ਵੀ ਇਹਨਾਂ ਨੇ ਲੈ ਕੇ ਜਾਣੀ ਹੁੰਦੀ ਆ, ਫਿਰ ਇਹ ਲੱਸੀ ਵੀ ਲੈ ਕੇ ਚਲੇ ਜਾਂਦੇ ਆ, ਰੋਟੀ ਵੀ, ਤਿੰਨ ਚਾਰ ਚੀਜ਼ਾਂ ਦੀਆਂ ਹੁੰਦੀਆਂ ਨੇ। ਤੇ ਮੈਂ ਮੈਂ ਕਿਹਾ ਚਲੋ ਵੀ ਲੱਸੀ ਤਾਂ ਮੈਂ ਪਹਿਲਾਂ ਹੀ ਪੈਕ ਕਰਤੀ ਸੀ। ਲਓ ਜੀ, ਉੱਧਰ ਉਹ ਵੀ ਤਿਆਰ ਹੋ ਕੇ ਆ ਗਏ ਨੇ ਤੇ ਮੈਨੂੰ ਕਹਿੰਦੇ ਵੀ ਬਣ ਗਈ ਆ ਸਬਜ਼ੀ। ਮੈਂ ਕਿਹਾ ਹਾਂਜੀ, ਸਬਜ਼ੀ ਤਾਂ ਬਣ ਗਈ ਆ ਵੀ, ਪਰ ਮੈਂ ਨਾ ਥੋੜ੍ਹਾ ਸੇਕ ਹੋਰ ਲਵਾਉਂਗੀ, ਕਿਉਂਕਿ ਅਰਮਾਨ ਥੋੜ੍ਹੀ ਹੈ ਨਾ ਗਾੜ੍ਹੀ ਸਬਜ਼ੀ ਖਾ ਕੇ ਖੁਸ਼ ਆ। ਤੇ ਕਹਿੰਦੇ ਚਲ ਠੀਕ ਆ। ਤੇ ਮੈਂ ਨਾਲ ਹੀ ਪਾਤਾ ਸੀ ਥੋੜ੍ਹਾ ਜਿਹਾ ਮੱਖਣ। ਤੇ ਇਹ ਗਏ ਨੇ ਹੁਣ ਦੁੱਧ ਫੜਾਉਣ, ਇਹ ਕਹਿੰਦੇ ਭੱਜ ਕੇ ਮੈਂ ਦੁੱਧ ਫੜਾਇਆ ਵਾਂ। ਤੇ ਮੈਂ ਕਿਹਾ ਚਲੋ ਠੀਕ ਆ, ਤੇ ਵੀ ਮੈਂ ਉਹਦੇ ਨੂੰ ਟਿਫਨ ਪੈਕ ਕਰ ਦਿੰਦੀ ਆ। ਤੇ ਰੋਟੀ ਇਹ ਖਾ ਕੇ ਨਹੀਂ ਗਏ ਕਿਉਂਕਿ ਥੋੜ੍ਹਾ ਲੇਟ ਹੋ ਗਏ ਸੀ। ਤੇ ਨਾਲ ਹੀ ਮੈਂ ਥੋੜ੍ਹੀ ਜਿਹੀ ਪਾਤੀ ਸੀ ਦਹੀਂ, ਤੇ ਦਹੀਂ ਦੇ ਵਿੱਚ ਮੈਂ ਕਾਲੀ ਮਿਰਚ, ਨੂਣ ਮਿਰਚ ਥੋੜ੍ਹਾ ਪਾਤਾ ਸੀਗਾ, ਕਿਉਂਕਿ ਫਿਰ ਦਹੀਂ ਹੈ ਨਾ ਵਧੀਆ ਲੱਗਦੀ ਆ। ਤੇ ਲੱਸੀ ਦੇ ਵਿੱਚ ਅੱਜ ਮੈਂ ਨੂਣ ਪਾਉਣਾ ਭੁੱਲ ਗਈ ਸੀ। ਮੈਂ ਇਹਨਾਂ ਨੂੰ ਫਿਰ ਆਖਿਆ, ਮੈਂ ਕਿਹਾ ਵੀ ਹੁਣ ਮੈਂ ਨੂਣ ਨਹੀਂ ਪਾਇਆ ਤੇ ਵੀ ਹੁਣ ਤੁਸੀਂ ਇਹਦਾ ਐਡਜਸਟ ਕਰ ਲਿਓ ਚਲ ਹਨਾ। ਤੇ ਇੱਥੇ ਮੈਂ ਗਈ ਸੀ ਜੀ, ਮੇਰੇ ਕੋਲ ਨਾ ਜਿਹੜੇ ਆਪਾਂ ਰੋਟੀ ਲਪੇਟਣ ਵਾਲੇ ਨਾ ਇੱਕ ਬਟਰ ਪੇਪਰ ਜਿਹੇ ਆਉਂਦੇ ਆ, ਉਹ ਖਤਮ ਹੋਏ ਹੋਏ ਸੀ। ਤੇ ਫਿਰ ਮੈਂ ਕਾਪੀ ਦੇ ਜਿਹੜਾ ਕਾਗਜ਼ ਪਾੜ ਲਿਆਂਦਾ ਸੀਗਾ ਤੇ ਮੈਂ ਕਿਹਾ ਚੱਲ ਇਹਦੇ 'ਚ ਮੈਂ ਪੈਕ ਕਰ ਦਿੰਦੀ ਆ। ਤੇ ਵੈਸੇ ਤਾਂ ਸੂਤੀ ਕੱਪੜੇ ਦਾ ਜਿਹੜਾ ਹੈਗਾ ਉਹਦੇ 'ਚ ਵੀ ਆਪਾਂ ਲਪੇਟ ਦਿੰਦੇ ਆ, ਉਹ ਸਪੈਸ਼ਲ ਨਾ ਛੋਟਾ ਜਿਹਾ ਕੱਪੜਾ ਕੱਟਿਆ ਹੈ ਇਹਨਾਂ ਦੇ ਟਿਫਨ ਵਾਸਤੇ, ਪਰ ਉਹ ਲੱਭਿਆ ਨਹੀਂ। ਫਿਰ ਮੈਂ ਕਿਹਾ ਚੱਲ ਮੈਂ ਇਹ 'ਚ। ਲਓ ਜੀ, ਰੋਟੀ ਪਾਣੀ ਪੈਕ ਆ, ਚਾਹ ਪੈਕ ਆ, ਲੱਸੀ ਪੈਕ ਆ, ਟਿਫਨ ਪੈਕ ਆ। ਦੂਸਰਾ ਝੋਲਾ ਸੀਗਾ।
ਉਹ ਖਰਾਬ ਹੋ ਗਈ ਤੇ ਗਿਆ ਸੀ ਤੋਂ ਲੱਭਿਆ ਨੀ ਮੁੜ ਕੇ ਬੁੜੀਆਂ ਦਾ ਸੌਖੀ।
ਸਾਡਾ ਛੋਟਾ ਬੱਚਾ ਸਕੂਲ ਚੱਲਿਆ ਜੀ ਟਿਫਨ ਲੈ ਕੇ।
ਅੱਗੇ ਦਾ ਕੰਮ।
ਚਾਹ ਨਹੀਂ ਪੀਣੀ?
ਉਹ ਨਹੀਂ ਪੀਣਾ।
ਗਲਾਸ ਹੈ ਨਹੀਂ ਸੀ ਵਿੱਚ?
ਨਾ। ਉਹ ਲਿਆ।
ਕੀ?
ਸਾਰਾ ਬੋਲ ਵੀ ਭੱਜੀ ਜਾਂਦੀ ਹੈ।
ਅੱਜ ਪੂਰੇ ਇੱਕ ਮਹੀਨੇ ਬਾਅਦ ਹੈਨਾ ਸਕੂਲ ਚੱਲਿਆ ਹਨਾ। ਇਹ ਮੈਂ ਕਹਿੰਦੀ ਹਾਂ ਪਹਿਲੀ ਵਾਰ ਹੋਇਆ ਹਨਾ ਜਦੋਂ ਨੌਕਰੀ ਸ਼ੁਰੂ ਕੀਤੀ ਆ ਵੀ ਇੱਕ ਮਹੀਨਾ ਪੂਰਾ ਘਰੇ ਰਿਹਾ। ਨਹੀਂ ਜਿਹੜਾ ਪਹਿਲਾ ਓਨਰ ਸੀ ਉਹ ਤਾਂ ਨਹੀਂ ਰਹਿਣ ਦਿੰਦੇ ਸੀ, ਦਸ ਕੁ ਦਿਨ ਛੁੱਟੀ ਹੁੰਦੀ ਸੀ ਉਦਾਂ ਹੁਣ।
ਬਸ।
ਹਾਲੇ ਮੈਂ ਗੋਹਾ ਸੁੱਟਣਾ ਜੀ ਦੇਖੋ। ਬਾਕੀ ਝਾੜੂ ਵਗੈਰਾ ਲੱਗ ਗਿਆ ਆਪਣਾ ਇੱਧਰ, ਉਹ ਉੱਥੇ ਰਹਿੰਦਾ ਝਾੜੂ ਲਾਉਣਾ, ਉੱਥੇ ਹੁਣ ਮੈਂ ਲਾਉਂਗੀ। ਇੱਧਰ ਆਹ ਗੋਹਾ ਰਹਿ ਗਿਆ ਆਪਣਾ।
ਛੋਟੀ ਬੋਤਲ ਕੋਈ ਪਈ ਆ ਹਰ ਲਿਆ ਕੇ ਭੱਜ ਕੇ।
ਕਾਹਦੇ ਵਾਸਤੇ?
ਪਾਣੀ ਵਾਲੀ ਪਈ ਆ।
ਖਾਲੀ ਲਿਆਵਾਂ ਜਾਂ ਭਰੀ ਹੋਈ ਲਿਆ ਕੇ ਦੇਵਾਂ? ਹੁਣ ਚਾਹੀਦੀ ਹੈ ਜੀ ਬੋਤਲ। ਆਹ ਵਾਲੀ ਚੱਲੂ, ਆਹ ਵਾਲੀ।
ਉਹ ਹੈ ਨਹੀਂ ਵਿੱਚ, ਗਰਮ ਠੰਡਾ ਬੜਾ ਹੋ ਗਿਆ ਪਾਣੀ।
ਇਹ 'ਚ ਅੱਧਾ ਪਾਣੀ ਅੱਧੀ ਆ
ਗਰਮ ਹੈ।
ਹੈਗਾ ਤਾਂ ਗਰਮੀ ਆ, ਇਹ ਭਰੀ ਨਹੀਂ ਸੀਗੀ ਮੈਂ।
ਇਹਨੂੰ ਫਾਈਟ
ਵਾਹਿਗੁਰੂ ਦੀ ਮਿਹਰ ਸੱਚੇ ਪਾਤਸ਼ਾਹ।
ਇਹ ਵੀ ਹੋ ਸਕਦਾ ਕੋਈ ਸੱਪ ਸੁੱਪ ਵਿੱਚ ਵੜਿਆ ਬੈਠਾ ਹੋਵੇ।
ਹੈ ਇਹ ਇੱਥੇ ਹੀ ਖੜੀ ਹੈ ਜੀ ਗੱਡੀ ਮਹੀਨੇ ਦੀ, ਨਹੀਂ ਤਾਂ ਆਪਾਂ ਅੰਦਰ ਲਾ ਲੈਂਦੇ ਹੁੰਦੇ ਹਾਂ। ਇਸ ਵਾਰੀ ਨਾ ਅੰਦਰ ਲਾਈ ਨਹੀਂ ਗੱਡੀ ਇਹਨਾਂ ਨੇ।
ਆ ਚੰਗਾ।
ਠੀਕ ਆ, ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰੀ, ਦਾਤਿਆ ਕਿਰਪਾ ਕਰਿਓ ਵਾਹਿਗੁਰੂ। ਸਤਨਾਮ ਸ਼੍ਰੀ ਵਾਹਿਗੁਰੂ ਜੀ। ਚਲੋ ਜੀ, ਆਪਣੀਆਂ ਆਪਣੀਆਂ ਡਿਊਟੀਆਂ ਸ਼ੁਰੂ ਹੋ ਗਈਆਂ ਜੀ ਸਭ ਦੀਆਂ। ਅਰਮਾਨ ਅੱਜ ਨਹੀਂ ਗਿਆ ਸਕੂਲ, ਅਰਮਾਨ ਕੱਲ ਤੋਂ ਸ਼ੁਰੂ ਕਰੂਗਾ ਜਾਣਾ। ਤੇ ਇਹ ਥੋੜਾ ਜਿਹਾ ਬਿਮਾਰ ਚੱਲ ਰਿਹਾ ਸੀਗਾ, ਇਹਦੇ ਨੇ ਅੱਜ ਵੀ ਸ਼ਾਇਦ ਦੇਖਦੇ ਹਾਂ ਡਾਕਟਰ ਨੂੰ ਦਿਖਾਉਣ ਜਾਣਾ। ਇਹਦੇ ਨਾਲ ਜਿਹੜਾ ਦੰਦ ਟੁੱਟ ਗਿਆ ਸੀਗਾ ਤੇ ਉਹਦੇ ਵਿੱਚ ਪੱਸ ਪੈ ਗਈ ਹੈ ਨੀ, ਤੇ ਉਹ ਡਾਕਟਰ ਤੋਂ ਉਸ ਦਿਨ ਵੀ ਆਪਾਂ ਹੋ ਗਏ ਤਿੰਨ ਚਾਰ ਦਿਨ ਜਦੋਂ ਮੈਂ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਸੀ, ਉਸ ਦਿਨ ਵੀ ਆਪਾਂ ਦਵਾਈ ਲੈ ਕੇ ਆਂਦੀ ਸੀ, ਪਰ ਉਹਦੇ ਨਾਲ ਦ- ਪੱਸ ਪੂਰੀ ਸੁੱਕੀ ਨਹੀਂ ਹਲੇ। ਤੇ ਤਾਂ ਕਰਕੇ ਹੁਣ ਇਹਨੇ ਸ਼ਾਇਦ ਇਹਦੇ ਡੈਡੀ ਕਹਿੰਦੇ ਸੀ ਵੀ ਤੂੰ ਆ ਜੀ ਉੱਥੇ ਤੇ ਆਪਾਂ ਦਿਖਾ ਦਾਂਗੇ ਦੁਬਾਰਾ। ਦੁਬਾਰਾ ਤੋਂ ਹੁਣ ਪੱਸ ਸੁਕਾਉਣ ਦੀ ਦਵਾਈ ਲੈ ਕੇ ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਜਿਵੇਂ ਦੰਦ ਕੱਢਣਾ ਜਾਂ ਕੀ ਕਰਨਾ ਉਦੋਂ ਦਾ ਜਿਹੜਾ ਬਾਅਦ ਦਾ ਪ੍ਰੋਸੈਸ ਆ ਉਦੋਂ ਬਾਅਦ ਸ਼ੁਰੂ ਹੋਊਗਾ। ਪਰ ਜਦ ਤੱਕ ਪੱਸ ਆ ਗਈ ਡਾਕਟਰ ਕਹਿੰਦੇ ਵੀ ਉਹਨਾਂ ਟਾਈਮ ਕੁਛ ਨਹੀਂ ਹੋ ਸਕਦਾ। ਸੋ ਤਾਂ ਕਰਕੇ ਅੱਜ ਇਹ ਹਾਲੇ ਗਿਆ ਨਹੀਂ ਹੈਗਾ ਤੇ ਬਾਕੀ ਫਿਰ ਕੱਲ੍ਹ ਤੋਂ ਸ਼ੁਰੂ ਕਰ ਦੂਗਾ ਜਾਣਾ। ਤੇ ਡੈਡੀ ਗਏ ਹੁਣ ਆਥਣੇ ਆਉਣਗੇ ਦੋ ਤਿੰਨ ਵਜੇ ਤੱਕ। ਗਰਮੀਆਂ ਦੇ ਵਿੱਚ ਤਾਂ ਤਿੰਨ ਕੁ ਵਜੇ ਤੱਕ ਆ ਜਾਂਦੇ ਆ, ਸਰਦੀਆਂ ਦੇ ਵਿੱਚ ਥੋੜਾ ਲੇਟ ਆਉਂਦੇ ਨੇ। ਤੇ ਆਪਣੀ ਇੱਧਰ ਵੇਲ ਵੀ ਸੁੱਕ ਗਈ ਆ, ਪਤਾ ਨਹੀਂ ਕੀ ਪ੍ਰੋਬਲਮ ਹੋਈ ਆ ਕਰੇਲਿਆਂ ਦੀ। ਮੈਂ ਤੁਹਾਨੂੰ ਦਿਖਾਨੀ ਆ ਜੇ ਕੋਈ ਹੱਲ ਹੋਇਆ ਨਾ ਤੁਸੀਂ ਵੀ ਦੱਸਿਓ ਵੀ ਕੀ ਇਹਨੂੰ ਪ੍ਰੋਬਲਮ ਆਈ ਹੈ। ਪਤਾ ਨਹੀਂ ਤਾਂ ਵੀ ਮੌਸਮ ਕਈ ਦਿਨਾਂ ਦਾ ਹਨਾ ਵੀ ਖਰਾਬ ਜਿਹਾ ਉਹਦਾ ਕਰਕੇ ਹੈ। ਮੈਂ ਤੁਹਾਨੂੰ ਦਿਖਾਨੀ ਆ। ਆਹ ਦੇਖੋ ਜੀ, ਇੱਦਾਂ ਪਤਾ ਨਹੀਂ ਕੀ ਗੱਲ ਹੈ, ਪੀਲੀ ਪੈਣ ਲੱਗ ਗਈ ਆ ਤੇ ਪਤਾ ਨਹੀਂ ਤਾਂ ਵੀ ਧੁੱਪ ਨਹੀਂ ਨਿਕਲ ਰਹੀ ਪ੍ਰੋਪਰ ਹਨਾ, ਉਹਦਾ ਕਰਕੇ ਆ। ਵੀ ਪਾਣੀ ਵੀ ਲੋੜ ਤੋਂ ਜ਼ਿਆਦਾ ਹਨਾ ਨੁਕਸਾਨਦਾਇਕ ਹੁੰਦਾ। ਪਤਾ ਨਹੀਂ ਵੀ ਮੀਂਹ ਪੈਂਦਾ, ਪਾਣੀ ਜ਼ਿਆਦਾ ਲੱਗੀ ਜਾ ਰਿਹਾ ਇਹਨੂੰ, ਉਹਦਾ ਕਰਕੇ ਇਦਾਂ ਹੋਣ ਲੱਗ ਗਈ ਆ। ਜਾਂ ਤੁਸੀਂ ਕੋਈ ਹੱਲ ਜ਼ਰੂਰ ਦੱਸਿਓ ਵੀ ਆਪਾਂ ਕੀ ਕਰ ਸਕਦੇ ਆ, ਕੋਈ ਦਵਾਈ ਜਾਂ ਕੋਈ ਘਰੇਲੂ ਹੁੰਦਾ ਨਾ ਦੇਸੀ ਖਾਦ ਦਾ ਕੋਈ ਨੁਕਤਾ ਵੀ ਉਹ ਅਗਰ ਪਾ ਸਕੀਏ ਆਪਾਂ। ਆਹ ਥੋੜੇ ਜਿਹੇ ਕਰੇਲੇ ਲੱਗੇ ਹੋਏ ਨੇ, ਆ ਦੇਖੋ ਇੰਨੇ ਨੇ ਇੱਕ ਲੱਗੇ ਹੋਏ ਨੇ ਤਾਂ ਵਿੱਚ, ਆ ਦੇਖੋ ਆਹ ਲੱਗੇ ਹੋਏ ਆ, ਕੁਛ ਆਹ ਲੱਗੇ ਹੋਏ ਨੇ ਇੱਥੇ। ਮੈਂ ਪਰਸੋਂ ਤੋੜੇ ਸੀ ਵੈਸੇ ਤੇ ਆਹ ਲੱਗੇ ਹੋਏ ਨੇ। ਤੇ ਇੱਕ ਵਾਰੀ ਹੋਰ ਚਲੋ ਉਤਰੇ ਆਉਣਗੇ ਇੱਦਾਂ ਵਾਹਵਾ ਸਾਰੇ। ਇਸ ਵਾਰੀ ਆਪਾਂ ਨੂੰ ਕਰੇਲੇ ਬਹੁਤ ਖਵਾਏ ਆ, ਪਰ ਇਹ ਬੇਲ ਨੇ ਬਹੁਤ, ਆਪਾਂ ਦੇਸੀ ਕਰੇਲਿਆਂ ਦੀ ਸਬਜ਼ੀ ਬਹੁਤ ਖਾਧੀ ਐਵੇਂ ਕਹਿੰਦਾ। ਪਿਛਲੀ ਵਾਰ ਤਾਂ ਮੈਂ ਤਰਸ ਗਈ ਸੀ ਦੇਸੀ ਕਰੇਲੇ ਖਾਣ ਨੂੰ। ਤੇ ਇੱਧਰ ਮਨੀ ਪਲਾਂਟ ਵੀ ਆਪਣਾ ਸੁੱਕ ਗਿਆ ਸੀਗਾ ਤੇ ਮੰਮੀ ਨੇ ਉੱਤੋਂ ਜਿਹੜਾ ਸੁੱਕਿਆ ਹੋਇਆ ਸੀ ਨਾ ਉਹ ਤੋੜਤਾ ਸੀ। ਤੇ ਪਰ ਮੇਰੀ ਮਾਸੀ ਦੀ ਬੇਟੀ ਕਹਿੰਦੀ ਵੀ ਨਹੀਂ ਮਾਸੀ ਤੋੜਨਾ ਨਹੀਂ ਸੀਗਾ ਉੱਪਰੋਂ, ਵੀ ਕੋਈ ਗੱਲ ਨਹੀਂ ਆਪਣੇ ਆਪ ਹੀ ਹਰਾ ਹੋ ਜਾਣਾ ਸੀ। ਤੇ ਦੇਖੋ ਤੁਸੀਂ ਤਣੇ ਦੇਖੋ ਕਿੰਨੇ ਮੋਟੇ ਮੋਟੇ ਆ ਹਨਾ, ਬਹੁਤ ਹੀ ਜ਼ਿਆਦਾ, ਯਾਨੀ ਇਹ ਕੰਧ ਦੇ ਨਾਲ ਹੀ ਦੇਖੋ ਇਦਾਂ ਲੱਗਦੇ ਜਾ ਰਹੇ ਨੇ ਇਦਾਂ। ਤੇ ਇਹਨੂੰ ਹਲੇ ਕੰਧ ਨੂੰ ਪਲਾਸਟਰ ਵੀ ਨਹੀਂ ਨਾ, ਸ਼ਾਇਦ ਉਹਦਾ ਕਰਕੇ ਵੀ ਆ, ਜੇ ਪਲਾਸਟਰ ਹੋਵੇ ਫਿਰ ਤਾਂ ਨਹੀਂ ਸ਼ਾਇਦ। ਦੇਖੋ ਕਿਵੇਂ ਜਿਵੇਂ ਨਾ ਕਈ ਵਾਰ ਤਾਂ ਐਂ ਡਰ ਲੱਗੂਗਾ ਜਿਵੇਂ ਕੋਈ ਸੱਪ ਹੁੰਦਾ। ਤੇ ਆਹ ਆਪਣਾ ਹੈ ਜਿਹਨੂੰ ਸ਼ਾਇਦ ਨਾਗ ਪੌਦਾ ਕਹਿੰਦੇ ਸੀ ਜਾਂ ਮਨੀ ਪੌਦਾ, ਇਦਾਂ ਦਾ ਕੁਛ ਆਪਣੇ ਵਿਊਅਰਸ ਨੇ ਕਮੈਂਟ ਕੀਤਾ ਸੀ ਹਨਾ। ਤੇ ਇਹ ਥੋੜਾ ਟੇਢਾ ਹੋਈ ਜਾਂਦਾ ਇੱਧਰ ਨੂੰ, ਦੇਖਦੇ ਆ ਇਹਨੂੰ ਆਪਾਂ ਕੋਈ ਸਹਾਰਾ ਲਾ ਦਾਂਗੇ ਉੱਧਰ ਨੂੰ ਜਾਂ ਰੱਸੀ ਵਗੈਰਾ ਬੰਨ੍ਹ ਦਾਂਗੇ। ਤੇ ਆਹ ਆਪਣਾ ਕੜੀ ਪੱਤਾ, ਕੜੀ ਪੱਤੇ ਦੇ ਹੁਣ ਬੀ ਆਉਣ ਲੱਗ ਗਿਆ, ਦੇਖੋ ਤੁਸੀਂ ਬੀ ਆਉਣੇ ਸ਼ੁਰੂ ਹੋ ਗਏ ਆ। ਇਹਦੇ ਫੁੱਲ ਲੱਗਣਗੇ ਹੁਣ, ਫਿਰ ਜਿਹੜੇ ਫੁੱਲ ਹੋਣਗੇ ਉਹ ਤੇ ਫਿਰ ਮਧੂ ਮੱਖੀਆਂ ਵਗੈਰਾ ਬਹੁਤ ਬੈਠਣਗੀਆਂ। ਤੇ ਥੱਲੇ ਥੋੜਾ ਕਟਾਈ ਕਰਨ ਵਾਲੀ ਹੈ, ਥੱਲੇ ਫੁੱਟਿਆ ਹੁੰਦਾ ਬਾਰ-ਬਾਰ, ਪਤਾ ਨਹੀਂ ਕੀ ਗੱਲ ਆ। ਤੇ ਥੱਲੇ ਥੋੜੀ ਜਿਹੀ ਆਪਾਂ ਇਹਦੀ ਕਟਾਈ ਕਰ ਦਾਂਗੇ ਹੁਣ। ਤੇ ਆਹ ਆਪਣੀ ਜਾਮਣ ਹੈ, ਜਾਮਣ ਇਹਦੇ ਡੈਡੀ ਵੀ ਕਹਿੰਦੇ ਸੀ, ਕਹਿੰਦੇ ਬਹੁਤ ਵਧੀਆ ਹੋ ਗਈ ਹੈ ਜਾਮਣ, ਤੇ ਕਹਿੰਦੇ ਉੱਪਰੋਂ ਛਤਰੀ ਜੀ ਬਣ ਗਈ, ਪਰ ਥੋੜੀ ਟੇਢੀ ਹੈ ਇਹ ਇੱਧਰ ਨੂੰ। ਆਪਾਂ ਦੇਖਾਂਗੇ ਇਹਨੂੰ ਕੋਈ ਸਹਾਰਾ ਵਗੈਰਾ ਲਾ ਦਾਂਗੇ। ਤੇ ਆਹ ਥੱਲਿਓਂ ਜਿਹੜੀ ਇਹਦੀ ਕਟਾਈ ਕਰਨ ਵਾਲੀ ਹੈ ਇਹਦੀ ਵੀ, ਤੇ ਕਿ ਥੱਲਿਓਂ ਜੇ ਫੁੱਟੂਗੀ ਹਨਾ ਫਿਰ ਉੱਪਰੋਂ ਜਿਹੜੀ ਪੌਦਾ ਕਮਜ਼ੋਰ ਹੋ ਜਾਂਦਾ, ਕਿਉਂਕਿ ਜੇ ਥੱਲਿਓਂ ਫੁੱਟਣ ਲੱਗ ਜੇ। ਤੇ ਬਾਕੀ ਅਜੇ ਮੀਂਹ ਵਾਲਾ ਮੌਸਮ ਹੋਇਆ ਪਿਆ, ਦੇਖੋ ਜੀ ਬੱਦਲ ਫੇਰ ਹੋਏ ਪਏ ਨੇ।
ਆਹ ਦੇਖੋ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਕੰਨੀ ਮੌਸਮ ਦਾ ਕੀ ਹਾਲ ਹੈ। ਤੇ ਕਣੀਆਂ ਥੋੜੀ ਜਿਹੀ ਪਈਆਂ ਸੀ ਸਵੇਰੇ, ਪਰ ਉਸ ਤੋਂ ਬਾਅਦ ਫੇਰ ਮੌਸਮ ਠੀਕ ਹੋ ਗਿਆ। ਬਾਕੀ ਇੱਧਰ ਉਹ ਮੈਂ ਹੁਣ ਉਹ ਧੋ ਕੇ ਰੱਖਣੀ ਹਾਲੇ, ਖਾਲੀ ਕਰੀ ਸੀਗੀ ਤੇ ਆਪਾਂ ਉਹਨੂੰ ਧੋ ਕੇ ਤਾਂ ਧਰ ਦਾਂਗੇ। ਇੱਧਰ ਆਪਾਂ ਲਾਇਆ ਹੋਇਆਗਾ ਕੀ ਕਹਿੰਦੇ ਨੇ ਪੁਦੀਨਾ, ਇਹਨੂੰ ਹੁਣ ਪਾਣੀ ਪਾਉਣ ਲੱਗ ਗਈ। ਇਹਦੇ ਵਿੱਚ ਵੀ ਇੱਕ ਬੇਲ ਫੁੱਟਿਆ ਹੀ ਆ ਦੇਸੀ ਕਰੇਲਿਆਂ ਦੀ। ਦੇਖੋ ਤੁਸੀਂ, ਸ਼ਾਇਦ ਦੇਸੀ ਕਰੇਲੇ ਲੱਗਦੇ ਪਰ ਦੂਜੇ ਆ। ਮੰਮੀ ਕਹਿੰਦੇ ਨਹੀਂ ਕਰੇਲੇ ਨਹੀਂ ਆ, ਮੈਂ ਕਹਿੰਦੀ ਵੀ ਕਰੇਲਿਆਂ ਦੀ ਵੇਲ ਹੀ ਆ ਇਹ। ਹਾਂਜੀ, ਹੁਣ ਆ ਗਈ ਜੀ ਮੈਂ ਕਮਰੇ 'ਚ ਤੇ ਕਮਰੇ ਦੀ ਮੈਂ ਲੱਗਣਾ ਸਫਾਈ ਕਰਨਾ। ਤੇ ਮੈਂ ਕਿਹਾ ਪਹਿਲਾਂ ਚਲੋ ਮਸ਼ੀਨ ਵਗੈਰਾ ਸੰਭਾਲਦਾ। ਇਹ ਕੱਲ ਆਪਾਂ ਕੱਢੀ ਸੀ ਨਾ, ਪਿਆਜ਼ ਵਗੈਰਾ ਪੀਸੇ ਸੀਗੇ, ਤੇ ਆਪਾਂ ਇਹ ਬੈੱਡ ਦੇ ਵਿੱਚ ਹੀ ਰੱਖ ਦਿੰਦੀ ਆ ਕਿਉਂਕਿ ਮੈਨੂੰ ਇਹਦੀ ਇੰਨੀ ਜ਼ਿਆਦਾ ਜ਼ਰੂਰਤ ਤਾਂ ਨਹੀਂ ਪੈਂਦੀ। ਵੈਸੇ ਤਾਂ ਜਿਹੜਾ ਕਟਰ ਹੈਗਾ ਉਹਦੀ ਜ਼ਿਆਦਾ ਲੋੜ ਪੈਂਦੀ ਹੈ। ਤੇ ਇਹ ਤਾਂ ਜਿਵੇਂ ਕੋਈ ਇਦਾਂ ਦੀ ਸਬਜ਼ੀ ਬਣਾਉਣੀ ਹੋਵੇ ਹਨਾ, ਜਾਂ ਚਿੱਟੇ ਛੋਲੇ ਬਣਾਉਣੇ ਹੋਣ, ਉਦੋਂ ਫਿਰ ਇਹ ਚੀਜ਼ਾਂ ਕੱਢਦੇ ਆ। ਤੇ ਆਹ ਮੈਂ ਨਮਕੀਨ ਵਾਲਾ ਕੱਢਿਆ ਹੋਇਆ ਸੀਗਾ ਪਹਿਲਾਂ, ਤੇ ਮੈਂ ਕਿਹਾ ਚੱਲ ਇਹ ਵੀ ਰੱਖ ਦਵਾਂ। ਇਹ ਗਿਫਟ ਕਰਿਆ ਸੀ ਇਹਨਾਂ ਨੂੰ, ਅਰਮਾਨ ਦੇ ਡੈਡੀ ਨੂੰ, ਇਹਨਾਂ ਦੇ ਸਕੂਲ ਵਾਲਿਆਂ ਨੇ ਗਿਫਟ ਕਰਿਆ ਸੀ ਦੀਵਾਲੀ ਵਾਲੇ ਟਾਈਮ। ਤੇ ਇਹਨਾਂ ਦੇ ਢੱਕਣ ਵੀ ਲੱਗੇ ਹੋਏ ਨੇ, ਦੇਖੋ ਵਧੀਆ ਕੰਚ ਦੀਆਂ ਨੇ ਕੌਲੀਆਂ ਜੀਆਂ। ਤੇ ਇਹਦੇ ਵਿੱਚ ਵੀ ਨਮਕੀਨ ਪਾ ਕੇ ਰੱਖਿਆ ਹੋਇਆ ਸੀਗਾ, ਤੇ ਮੈਂ ਕਿਹਾ ਚਲੋ ਹੁਣ ਇਹਨਾਂ ਨੂੰ ਵੀ ਧੋਤਾ ਸੀ, ਇਹਨਾਂ ਨੂੰ ਵੀ ਮੈਂ ਵਿੱਚ ਰੱਖ ਦੇਵਾਂ, ਕਿਉਂਕਿ ਬਾਹਰ ਤੁਹਾਨੂੰ ਪਤਾ ਫਿਰ ਬਾਹਲਾ ਗਾਹ ਜਿਹਾ ਪੈ ਜਾਂਦਾ। ਫਿਰ ਉਸ ਤੋਂ ਬਾਅਦ ਕਰੂੰਗੀ ਕਮਰੇ ਦੀ ਸਫਾਈ। ਤੇ ਮੈਂ ਕਿਹਾ ਫਿਰ ਕਿਉਂਕਿ ਬੈੱਡ ਆਪਾਂ ਖੋਲਾਂਗੇ ਫਿਰ ਫਿਰ ਚਾਦਰ ਨੇ ਖਰਾਬ ਹੋ ਜਾਣਾ। ਤੇ ਆਹ ਲੱਗੀਆਂ ਮੈਂ ਇਹਨਾਂ ਤੇ ਜਿਹੜਾ ਨਾ ਬਲੇਡ ਜਿਹੜੇ ਹੈਗੇ ਨੇ ਇਹਦੇ ਬਹੁਤ ਤਿੱਖੇ ਬਲੇਡ ਨੇ, ਤੇ ਆਹ ਨਾਲ ਕਵਰ ਜਿਹੇ ਵਾਂਗੂ ਨੇ ਕੁਛ, ਮੈਂ ਕਿਹਾ ਚੱਲ ਇਹੀ ਚੜਾ ਦੇਵਾਂ ਵਾਪਸ ਇਹਨਾਂ ਤੇ ਵੀ, ਤਾਂ ਕਿ ਨਾਲ ਤਾਂ ਹੱਥ ਨਹੀਂ ਕੱਟਿਆ ਜਾਂਦਾ ਹਨਾ, ਨਾਲੇ ਬਲੇਡ ਨਹੀਂ ਖਰਾਬ ਹੁੰਦੇ। ਇਹ ਐਦਾਂ ਚੜ ਜੂਗਾ ਸਾਰਿਆਂ ਤੇ। ਇਹ ਬਲੇਡ ਬਹੁਤ ਤਿੱਖੇ ਆ, ਕਈ ਵਾਰੀ ਵਿੱਚ ਪਏ ਹਨਾ, ਕਈ ਵਾਰੀ ਚੀਜ਼ ਕੱਢਦੇ ਕਰਦੇ ਹੱਥ ਕੱਟਿਆ ਜਾਂਦਾ। ਆਪਣੇ ਇੱਧਰਲੀਆਂ ਚੀਜ਼ਾਂ ਤੇ ਨਹੀਂ ਇਹ ਚੀਜ਼ ਹੁੰਦੀ ਹੈ ਨਾ, ਬਾਹਰਲੀ ਚੀਜ਼ ਦੇਖੋ ਬਾਹਰਲੀ ਹੁੰਦੀ ਆ। ਚਾਰ ਬਲੇਡ ਨੇ, ਜਦੋਂ ਮੈਂ ਪੀਸਣ ਲੱਗੀ ਸੀ ਨਾ ਇੱਕ ਸਕਿੰਟ ਦੇ ਵਿੱਚ ਹੀ ਇਹਨੇ ਐ ਪੀਸਤਾ ਸੀ। ਤੇ ਚਾਰੇ ਕਵਰ ਚੜ ਗਏ ਨੇ ਤੇ ਇਦਾਂ ਹੀ ਇਹਦੇ ਵਿੱਚ ਪਾ ਕੇ ਰੱਖ ਦਿੰਦੇ ਆ ਆਪਾਂ। ਅਰੇ ਮੈਂ ਉਹ ਡੱਬਾ ਪਿਆ ਇਹਦਾ, ਡੱਬਾ ਫੜਾ ਦੇ ਮੈਨੂੰ, ਮੈਂ ਤਾਂ ਹੀ ਰੱਖ ਦਾਂਗੀ ਡੱਬੇ 'ਚ ਪਾ ਕੇ। ਇਹ ਇਦਾਂ ਅਸਲ ਦੇ ਵਿੱਚ ਤੇ ਇਹ ਹੁਣ ਵਿੱਚ ਪੈਣੀ ਨਹੀਂ, ਇਹਨੂੰ ਆਪਾਂ ਅਲੱਗ ਤੋਂ ਰੱਖ ਦਾਂਗੇ। ਯਾਰ ਮਨ ਮਾੜਾ ਖਲਾ ਮਾੜਾ ਜਿਹਾ ਇਹਨੂੰ ਖਲਾਈ। ਦੇਖੋ ਤੇ ਚਾਦਰ ਦਾ ਗਾਹ ਕਿਵੇਂ ਪਿਆ ਪਿਆ।
ਇਹਦੇ ਵਿੱਚ ਆਪਾਂ ਜ਼ਿਆਦਾ ਕੋਈ ਸਮਾਨ ਤਾਂ ਨਹੀਂ ਰੱਖਿਆ, ਇਹ ਬੈੱਡ ਤਾਂ ਹਲੇ ਆਪਣੇ ਖਾਲੀ ਹੋਈ ਆ। ਉਹ ਪ੍ਰਿੰਟਰ ਪਿਆ ਗਾ, ਆ ਟੋਸਟਰ ਪਿਆ ਗਾ, ਆਹ ਕੱਪ ਪਏ ਨੇ। ਆਹ ਕੱਪ ਚੱਕ ਕੇ ਨਾ ਇਹਦੇ ਉੱਪਰ ਰੱਖ ਦੇ, ਆਹ ਜਿਹੜਾ ਹੈਗਾ ਨਾ ਸੈੱਟ ਜਿਹਾ ਉਹਦੇ ਉੱਤੇ। ਹੂੰ, ਅੱਛਾ, ਮਸ਼ੀਨ ਤਾਰ ਇਕੱਠੀ ਕਰਕੇ ਧਰਨੀ ਸੀ ਜਿਵੇਂ ਇਕੱਠੀ ਕਰੀ ਸੀ। ਆਹ ਫੜ ਫਿਰ ਫੋਨ। ਚਲ ਚਲੋ ਜੀ, ਹੁਣ ਆਪਾਂ ਕਰਦੇ ਆਂ ਬੈੱਡ ਦੀ ਸੈਟਿੰਗ ਵਗੈਰਾ, ਚਾਦਰ ਵਗੈਰਾ ਸੈੱਟ ਕਰਦੇ ਆਂ। ਦੇਖੋ ਜੀ ਮੌਸਮ ਕਿੰਨਾ ਜ਼ਿਆਦਾ ਸੋਹਣਾ ਹੋਇਆ ਪਿਆ। ਤੁਸੀਂ ਦੇਖੋ ਇੱਧਰ ਕਿੰਨੀ ਕਾਲੀ ਘਾਟ ਚੜੀ ਆ ਰਹੀ ਹੈ। ਇੱਧਰ ਨੂੰ ਇਹ ਬਰਨਾਲਾ ਸਾਈਡ ਨੂੰ, ਇੱਧਰ ਆ ਬਰਨਾਲਾ ਸਾਈਡ ਜੀ, ਇੱਧਰ ਮੰਮੀ ਇੱਧਰਲੀ ਸਾਈਡ ਕਹਿੰਦੇ ਹੁੰਦੇ ਆ, ਤੇ ਇੱਧਰਲੀ ਸਾਈਡ ਪਤਾ ਨਹੀਂ ਕਿਹੜਾ ਹੈਗਾ ਏਰੀਆ। ਤੇ ਤੁਸੀਂ ਦੇਖੋ ਕਿੰਨੀ ਕਾਲੀ ਘਾਟ ਹੈ, ਉਹ ਉਧਰ ਨੂੰ ਸਾਰੇ ਮੀਂਹ ਪੈ ਰਿਹਾ ਇੱਧਰ ਸਾਰੇ। ਤੇ ਹੁਣ ਇਹ ਬੱਦਲ ਆਪਣੀ ਇੱਧਰ ਨੂੰ ਆ ਰਿਹਾ। ਤੁਸੀਂ ਦੇਖੋ, ਤੁਸੀਂ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਤੁਹਾਡੇ ਕੰਨੀ ਮੌਸਮ ਦਾ ਕੀ ਹਾਲ ਚਾਲ ਆ। ਦੇਖੋ ਸਾਰਾ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ। ਇੱਧਰ ਹਾਲੇ ਸਾਫ਼ ਆ, ਇੱਧਰ ਹਾਲੇ ਇੰਨਾ ਨਹੀਂ ਹੈ, ਬਟ ਇੱਧਰੋਂ ਬਹੁਤ ਜ਼ਿਆਦਾ ਆ ਰਿਹਾ ਚੜ੍ਹ ਕੇ। ਅਸੀਂ ਅੰਦਰ ਬੈਠੇ ਸੀ, ਹੁਣ ਰੋਟੀ ਵਗੈਰਾ ਖਾ ਕੇ ਹਟੇ ਸੀਗੇ, ਤੇ ਅਰਮਾਨ ਕਹਿੰਦਾ ਮੰਮੀ ਬਾਹਰ ਮੌਸਮ ਬਹੁਤ ਯਾਨੀ ਉਹ ਹੋ ਗਿਆ ਖਰਾਬ। ਇੱਧਰ ਦੀ ਵੀ ਦੇਖੋ ਜੇ, ਇੱਧਰ ਦੀ ਵੀ ਦਿਖਾਉਣੀ ਆ ਮੈਂ ਤੁਹਾਨੂੰ, ਦੇਖੋ ਹਨਾ। ਇਹ ਕਈ ਦਿਨ ਹੋ ਗਏ ਲਗਾਤਾਰ ਚਾਰੇ ਪਾਸੇ ਮੀਂਹ ਪੈਂਦਿਆਂ ਨੂੰ। ਇੰਨਾ ਮੀਂਹ ਵੀ ਮੇਰੇ ਖਿਆਲ ਦੇ ਵਿੱਚ ਹਨਾ ਨੁਕਸਾਨਦਾਇਕ ਹੀ ਆ, ਹੜ੍ਹ ਵਗੈਰਾ ਆਉਣ ਦੇ ਚਾਂਸ ਹੋ ਜਾਂਦੇ ਆ ਹਨਾ। ਤੇ ਪ੍ਰਮਾਤਮਾ ਮਿਹਰ ਕਰੇ ਸੱਚੇ ਪਾਤਸ਼ਾਹ, ਸਾਰੇ ਪਾਸੇ ਸੁੱਖ ਸ਼ਾਂਤੀ ਬਖਸ਼ੇ ਦਾਤਾ ਪਰਮਾਤਮਾ, ਸਭ ਦੇ ਅੰਗ ਸੰਗ ਸਹਾਈ ਹੋ ਕੇ ਰੱਖਿਆ ਕਰੇ। ਤੇ ਚੱਲ ਪਈ ਜੀ ਹਨੇਰੀ, ਤੁਸੀਂ ਦੇਖੋ ਹਨੇਰੀ ਚੱਲ ਪਈ ਆ, ਹਵਾ ਬਹੁਤ ਤੇਜ਼ ਹੁੰਦੀ ਜਾਂਦੀ ਆ। ਤੇ ਆਪਾਂ ਜਾ ਕੇ ਫਟਾਫਟ ਮੈਂ ਵੀ ਖਿੜਕੀਆਂ ਵਗੈਰਾ ਲਾਵਾਂ। ਹਾਂਜੀ, ਹਵਾ ਚੱਲ ਪਈ ਜੀ ਬਹੁਤ ਤੇਜ਼, ਤੇ ਮੈਂ ਕਿਹਾ ਫਟਾਫਟ ਚੱਲ ਮੈਂ ਤੌਲੀਏ ਵਗੈਰਾ ਲਾ ਲਾਂ, ਤੇ ਕੱਪੜੇ ਤਾਂ ਆਪਾਂ ਹਲੇ ਧੋਣੇ ਸੀਗੇ, ਤੇ ਮੋਰੀਆਂ ਵਗੈਰਾ ਲਗਾ ਦਈਏ ਆਪਾਂ। ਅਰਮਾਨ ਲਾਤੀਆਂ ਕਮਰੇ ਦੀਆਂ ਮੋਰੀਆਂ? ਹਾਂ, ਹਵਾ ਬਹੁਤ ਤੇਜ਼ ਚੱਲ ਪਈ ਆ। ਲਓ ਜੀ, ਅੰਦਰ ਆ ਗਏ ਆਪਾਂ ਅੰਦਰ। ਮੀਂਹ ਤਾਂ ਲੱਗ ਗਿਆ ਪੈਣ, ਬਹੁਤ ਤੇਜ਼ ਮੀਂਹ ਪੈ ਰਿਹਾ ਹੈਗਾ, ਤੇ ਉੱਪਰ ਰੱਬ ਵੀ ਘੁਲਦਾ ਜਾ ਰਿਹਾ, ਤੁਸੀਂ ਦੇਖੋ। ਤੇ ਮੈਂ ਇੱਥੇ ਜਿਹੜਾ ਆਪਣਾ ਛੋਟਾ ਮੂਹਰੇ ਬਰਾਂਡਾ ਆ ਛੋਟਾ ਜਿਹਾ ਨਾ, ਉੱਥੇ ਬੈਠੀ ਆਂਗੀ। ਤੇ ਮੈਂ ਕਿਹਾ ਚਲ ਬਾਹਰ ਜਾ ਕੇ ਬਹਿਨੀ ਆ, ਮੌਸਮ ਠੰਡਾ ਹੋ ਗਿਆ। ਤੁਸੀਂ ਦੇਖੋ ਆਪਣੀ ਜਿੰਮੀ ਤੇ ਐਲਾ ਦੇਖੋ ਬੈਠੀਆਂ ਨੇ ਮੀਂਹ ਦੇ ਵਿੱਚ।
ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਡੇ ਕੰਨੀ ਮੀਂਹ ਪਿਆ ਕਿ ਨਹੀਂ ਪਿਆ ਅੱਜ। ਹਾਂਜੀ, ਹੁਣ ਮੈਂ ਬੈਠੀ ਅੰਦਰ, ਮੀਂਹ ਜਿਹੜਾ ਪਈ ਜਾ ਰਿਹਾ ਜੀ, ਹਲਕਾ ਹਲਕਾ ਪੈ ਰਿਹਾ, ਹੁਣ ਤੇਜ਼ ਨਹੀਂ ਪੈ ਰਿਹਾ। ਤੇ ਆਪਾਂ ਲੱਗੇ ਹੁਣ ਅੱਗੇ ਵੀਡੀਓ ਨੂੰ ਕੰਟੀਨਿਊ ਕਰਨ। ਤੇ ਤੁਸੀਂ ਦੇਖਿਆ ਹੀ ਹੋਣਾ ਜੀ, ਕਈ ਦਿਨਾਂ ਤੋਂ ਆਪਾਂ ਨਾ ਆਪਣੇ ਚੈਨਲ ਦੇ ਉੱਤੇ ਜਿਹੜੇ ਆਪਣੀ ਵਿਊਅਰਸ, ਆਪਣੀ YouTube family ਆ, ਉਹਦੇ ਨਾਲ ਹਨਾ ਜੋ ਜੋ ਚੀਜ਼ਾਂ ਹੋਈਆਂ ਮੈਂ ਤੁਹਾਡੇ ਨਾਲ ਕੋਸ਼ਿਸ਼ ਕਰਦੀ ਆ ਸਾਂਝਾ ਕਰਨ ਦੀ, ਨਾਲ ਹੀ ਆਪਾਂ ਉਸ ਉਹਨਾਂ ਭੈਣਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਦੇ ਆ ਹਨਾ, ਵੀ ਤਾਂ ਕਿ ਆਪਾਂ ਕਿਸੇ ਨੂੰ ਕੁਝ ਕਿਸੇ ਦਾ ਦੁੱਖ ਵੰਡਾ ਸਕੀਏ ਹਨਾ। ਕਹਿੰਦੇ ਹੁੰਦੇ ਸੁੱਖ ਵੰਡਿਆ ਵੱਧਦਾ ਤੇ ਦੁੱਖ ਵੰਡਿਆ ਘਟਦਾ ਹਨਾ। ਤੇ ਤਾਂ ਕਰਕੇ ਤੇ ਨਾਲ ਹੀ ਇੱਕ ਮੈਂ ਆਪਣੀ ਵੀ ਪਰਸਨਲ ਲਾਈਫ ਦੀ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਸੀ ਹਨਾ, ਵੀ ਪੈਸਿਆਂ ਦੇ ਬਾਰੇ ਤੇ ਵੀ ਕੁਝ ਪਤਾ ਵਗੈਰਾ ਨਹੀਂ ਚੱਲ ਰਿਹਾ। ਬਹੁਤ ਸਾਰੇ ਆਪਣੇ ਵਿਊਅਰਸ ਦੇ ਕਮੈਂਟ ਆਏ, ਬਹੁਤ ਭੈਣਾਂ ਨੇ, ਬਹੁਤ ਭਰਾਵਾਂ ਨੇ ਬਹੁਤ ਸਪੋਰਟ ਕੀਤਾ ਹਨਾ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਹਮੇਸ਼ਾ ਫੈਮਿਲੀ ਦੀ ਤਰ੍ਹਾਂ ਮੈਨੂੰ ਇੱਕ ਰਸਤਾ ਵੀ ਦਿਖਾਇਆ, ਸਮਝਾਇਆ ਵੀ ਹੈ, ਇੱਕ ਸਹਿਯੋਗ ਵੀ ਦਿੱਤਾ, ਉਹਦੇ ਨਾਲ ਬਹੁਤ ਫਰਕ ਪੈ ਜਾਂਦਾ ਹਨਾ। ਇੱਕ ਹੱਲਾਸ਼ੇਰੀ ਜਿਹੜੀ ਹੁੰਦੀ ਹੈ ਨਾ ਕਿਸੇ ਦੀ, ਉਹ ਬਹੁਤ ਆਪਣੇ ਅੰਦਰ ਜਿਹੜੀ ਇੱਕ ਉਮੀਦ ਕਿਤੇ ਨਾ ਕਿਤੇ ਖਤਮ ਹੋਣੀ ਸ਼ੁਰੂ ਹੋ ਜਾਂਦੀ ਹੈ, ਉਹਨੂੰ ਦੁਬਾਰਾ ਜਗਾ ਦਿੰਦੀ ਹੈ। ਸੋ ਇਸੇ ਦੌਰਾਨ ਨਾ ਆਪਣੀ ਇੱਕ ਭੈਣ ਨੇ ਕਮੈਂਟ ਕੀਤਾ, ਮੈਂ ਤੁਹਾਨੂੰ ਪੜ੍ਹ ਕੇ ਦੱਸਦੀ ਹਾਂ। ਭੈਣ ਨੇ ਦੱਸਿਆ, ਕਹਿੰਦੀ ਵੀ ਸਾਡੇ ਰਿਸ਼ਤੇਦਾਰੀ ਦੇ ਵਿੱਚ ਨਾ ਬਾਪੂ ਆ ਇੱਕ, ਮਤਲਬ ਕਿ ਇੱਕ ਨੂੰਹ ਆ, ਉਹਦਾ ਜਿਹੜਾ ਪਿਓ ਆ ਉਹਨੇ ਡੇਢ ਕਰੋੜ ਲੈਤਾ ਸੀ ਆਪਣੀ ਬੇਟੀ ਤੋਂ। ਕਹਿੰਦੇ ਉਹ ਡੇਢ ਕਰੋੜ ਰੁਪਇਆ ਮੁੱਕਰ ਗਿਆ, ਪਿਓ ਆਪਦੀ ਧੀ ਦੇ ਪੈਸੇ, ਸਕਾ ਪਿਓ ਆਪਦੀ ਧੀ ਦੇ ਪੈਸੇ ਮੁੱਕਰ ਗਿਆ। ਕਹਿੰਦੇ ਉਲਟਾ ਆਪਦੀ ਹੀ ਧੀ ਤੇ ਕੇਸ ਵੀ ਕਰਤਾ, ਕਹਿੰਦੇ ਉਹਨੇ ਡੇਢ ਕਰੋੜ ਦੱਬ ਵੀ ਲਿਆ, ਕੇਸ ਵੀ ਕਰਤਾ। ਤੁਸੀਂ ਇਹ ਦੇਖੋ ਵੀ ਅੱਜ ਦੇ ਟਾਈਮ ਦੇ ਵਿੱਚ ਖੂਨ ਜਿਹੜੇ ਉਹ ਕਿੰਨੇ ਸਫੇਦ ਹੋ ਗਏ ਆ ਹਨਾ। ਲੋਕ ਪੈਸੇ ਦੇ ਪਿੱਛੇ ਰਿਸ਼ਤੇ ਭੁੱਲ ਜਾਂਦੇ ਨੇ ਹਨਾ। ਜੇ ਆਪਾਂ ਅੱਜ ਦੇ ਟਾਈਮ 'ਚ ਗੱਲ ਕਰੀਏ ਵੀ ਬੱਚੇ ਜਿਹੜੇ ਆ ਉਹ ਮਾਂ-ਬਾਪ ਦੇ ਕਹਿਣੇ 'ਚ ਨਹੀਂ, ਪਰ ਇੱਕ ਕੌੜੀ ਸੱਚਾਈ ਅੱਜ ਦੇ ਟਾਈਮ ਦੀ ਇਹ ਵੀ ਆ ਵੀ ਰਿਸ਼ਤਿਆਂ 'ਚ ਫਰਕ ਨਾ ਸਿਰਫ ਬੱਚਿਆਂ ਵੱਲੋਂ ਆਇਆ ਬਲਕਿ ਮਾਂ-ਬਾਪ ਵੱਲੋਂ ਵੀ ਆਇਆ। ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਪੈਸਾ ਇੰਨਾ ਮੁੱਖ ਪ੍ਰਧਾਨ ਹੋ ਗਿਆ ਕਿ ਜੇ ਆਪਾਂ ਗੱਲ ਕਰੀਏ ਕਿ ਬੱਚੇ ਮਾਂ-ਬਾਪ ਦੀ ਕਦਰ ਨਹੀਂ ਕਰ ਰਹੇ, ਤਾਂ ਕਿਤੇ ਨਾ ਕਿਤੇ ਮਾਂ-ਬਾਪ ਵੀ ਉਹਨਾਂ ਰਿਸ਼ਤਿਆਂ ਤੋਂ ਜਿਹੜਾ ਪਿੱਛੇ ਹਟਦੇ ਜਾ ਰਹੇ ਆ। ਨਹੀਂ ਅੱਗੇ ਆਪਾਂ ਕਦੇ ਸੁਣਿਆ ਸੀ ਵੀ ਜਿਹੜੀ ਮਾਂ ਹੈ ਵੀ ਉਹ ਖੁਦ ਆਪਦੇ ਬੱਚੇ ਨੂੰ ਮਾਰੇਗੀ, ਮਾਂ ਆਪਦੇ ਬੱਚੇ ਦੇ ਸੱਟ ਵੱਜੀ ਨਹੀਂ ਸਹਾਰਦੀ ਹੁੰਦੀ। ਪਰ ਅੱਜ ਕੱਲ੍ਹ ਆਪਾਂ ਕਿੰਨੀਆਂ ਵੀਡੀਓ ਦੇਖਦੇ ਆ ਹਨਾ, ਇੱਕ ਨਜਾਇਜ਼ ਸੰਬੰਧਾਂ ਦੇ ਪਿੱਛੇ ਮਾਵਾਂ ਹੀ ਆਪਦੇ ਬੱਚਿਆਂ ਨੂੰ ਮਾਰ ਰਹੀਆਂ ਨੇ। ਇੱਕ ਪਿੱਛੇ ਜੇ ਤਾਂ ਬਹੁਤ ਹੀ ਆਪਾਂ ਹੋ ਗਏ ਕਈ, ਮੈਂ ਕਹਿੰਦੀ ਸਾਲ ਕੁ ਦੀ ਗੱਲ ਆ ਸ਼ਾਇਦ, ਸਾਲ ਡੇਢ ਸਾਲ ਦੀ, ਤੇ ਮਾਂ ਨੇ ਹੀ ਆਪਦੇ ਦੋ ਪੁੱਤ ਹਨਾ ਨਹਿਰ ਦੇ ਵਿੱਚ ਸੱਟਤੇ ਸੀ, ਸਿਰਫ ਕਿਸ ਕਰਕੇ? ਨਜਾਇਜ਼ ਸੰਬੰਧਾਂ ਕਰਕੇ। ਸੋ ਪਤਾ ਹੀ ਨਹੀਂ ਦੁਨੀਆ ਦੇ ਦਿਮਾਗ ਨੂੰ ਹੁੰਦਾ ਕੀ ਜਾ ਰਿਹਾ ਹੈ।
ਅਸੀਂ ਆਪਣੇ ਕਿਰਦਾਰ ਭੁੱਲਦੇ ਜਾ ਰਹੇ ਹਾਂ, ਇਨਸਾਨੀਅਤ ਭੁੱਲਦੇ ਜਾ ਰਹੇ ਹਾਂ, ਇੱਕ ਤਰ੍ਹਾਂ ਦੇ ਹੈਵਾਨ ਬਣਦੇ ਜਾ ਰਹੇ ਹਾਂ, ਹਨਾ। ਅੱਜ ਦੇ ਟਾਈਮ ਦੇ ਵਿੱਚ ਭੈਣ ਭਾਈ ਦਾ ਰਿਸ਼ਤਾ ਪਵਿੱਤਰ ਨਹੀਂ ਰਿਹਾ, ਤੇ ਤੁਸੀਂ ਦੇਖੋ ਭਾਈ ਭਾਈ ਦਾ ਨਹੀਂ ਰਿਹਾ, ਮਾਂ ਬਾਪ ਆਪਦੇ ਬੱਚਿਆਂ ਨਾਲ ਕਰ ਰਹੇ ਆ, ਬੱਚੇ ਮਾਂ ਬਾਪ ਦੇ ਕਹਿਣੇ 'ਚ ਨਹੀਂ ਹੈ। ਤਾਂ ਸਾਰੇ ਪੱਖਾਂ ਤੋਂ ਆਪਾਂ ਦੇਖੀਏ ਵੀ ਸਾਰੇ ਪੱਖਾਂ ਤੋਂ ਜਿਹੜਾ ਕਲਯੁੱਗ ਆ ਪੂਰੇ ਜ਼ੋਰਾਂ ਤੇ ਆ। ਤੇ ਪਰ ਅਸੀਂ ਹਨਾ ਕਿਤੇ ਨਾ ਕਿਤੇ ਜਦੋਂ ਆਪਾਂ ਇਹ ਚੀਜ਼ਾਂ ਕਰਦੇ ਹਾਂ, ਜਿਵੇਂ ਹੁਣ ਉਸ ਭੈਣ ਨੇ ਦੱਸਿਆ ਵੀ ਉਹ ਬਾਪੂ ਨੇ ਇੱਦਾਂ ਕੀਤਾ, ਤਾਂ ਦੇਖੋ ਉਹਨਾਂ ਲਈ ਪੈਸਾ ਮੁੱਖ ਹੋ ਗਿਆ ਹਨਾ, ਆਪਦਾ ਰਿਸ਼ਤਾ ਤਾਂ ਛੱਡਤਾ ਨਾ, ਆਪਦੇ ਬੱਚੇ ਨੂੰ ਤਾਂ ਛੱਡਤਾ ਉਹਨਾਂ ਨੇ। ਪਰ ਦੇਖਿਆ ਜਾਵੇ ਤਾਂ ਦੁਨੀਆ ਸਮਝ ਨਹੀਂ ਪਾ ਰਹੀ ਇੱਕ ਚੀਜ਼ ਨੂੰ ਵੀ ਪੈਸਾ ਬਹੁਤ ਕੁਛ ਤਾਂ ਹੈਗਾ, ਪਰ ਪੈਸਾ ਸਭ ਕੁਛ ਨਹੀਂ ਹੈ। ਪੈਸਾ ਸਾਨੂੰ ਬੈਠਿਆਂ ਨੂੰ ਮੰਜਿਆਂ ਤੇ ਸੰਭਾਲ ਨਹੀਂ ਸਕਦਾ, ਸੰਭਾਲਣਾ ਤਾਂ ਫਿਰ ਵੀ ਧੀ ਪੁੱਤ ਨਹੀਂ ਹੁੰਦਾ। ਪਰ ਆਪਾਂ ਇਹਨਾਂ ਚੀਜ਼ਾਂ ਨੂੰ ਸਮਝ ਨਹੀਂ ਪਾ ਰਹੇ ਹਨਾ। ਆਪਾਂ ਨੂੰ ਅੱਜ ਦੇ ਟਾਈਮ ਦੇ ਵਿੱਚ ਜਿਹੜੇ ਲੋਕ ਆ ਉਹ ਜਿਉਣ ਨੂੰ ਸੱਚ ਮੰਨਦੇ ਆ, ਮਰਨ ਨੂੰ ਝੂਠ। ਮਰਨਾ ਤਾਂ ਕਿਸੇ ਨੂੰ ਯਾਦ ਹੀ ਨਹੀਂ ਹੈ, ਲੇਕਿਨ ਸੱਚਾਈ ਇਹੀ ਹੈ ਵੀ ਮਰਨਾ ਸੱਚ ਹੈ ਤੇ ਜਿਉਣਾ ਝੂਠ ਹੈ। ਦੁਨੀਆ ਤੇ ਆਪਾਂ ਆਏ ਹਾਂ, ਆਪਾਂ ਇੱਕ ਦਿਨ ਜਾਣਾ ਵੀ ਹੈ, ਨਵੇਂ ਆਉਂਦੇ ਜਾਣਗੇ, ਪੁਰਾਣੇ ਜਾਂਦੇ ਜਾਣਗੇ। ਜਿਵੇਂ ਕਹਿੰਦੇ ਹੁੰਦੇ ਆ ਨਾ, ਇੱਕ ਬੱਸ ਦੇ ਵਿੱਚ ਨਵੀਆਂ ਸਵਾਰੀਆਂ ਚੜ੍ਹਦੀਆਂ ਜਾਂਦੀਆਂ, ਪੁਰਾਣੀਆਂ ਉਤਰਦੀਆਂ ਜਾਂਦੀਆਂ, ਠੀਕ ਉਸੇ ਤਰ੍ਹਾਂ ਇਹ ਦੁਨੀਆ ਜਿਹੜੀ ਇੱਕ ਬੱਸ ਦੀ ਤਰ੍ਹਾਂ ਤੇ ਜਿਹੜੇ ਇਨਸਾਨ ਆ, ਆਪਾਂ ਇੱਥੇ ਮੁਸਾਫਰ ਦੀ ਤਰ੍ਹਾਂ ਆਪਾਂ ਕੁਝ ਸਮੇਂ ਲਈ ਚੜ੍ਹੇ ਹਾਂ ਬੱਸ ਦੇ ਵਿੱਚ ਤੇ ਕੁਝ ਸਮੇਂ ਬਾਅਦ ਉਤਰ ਵੀ ਜਾਣਾ। ਪਰ ਅਗਰ ਇਹ ਗੱਲਾਂ ਨੂੰ ਆਪਾਂ ਯਾਦ ਰੱਖ ਲਈਏ ਤੇ ਕਹਿੰਦੇ ਜੋ ਰੱਬ ਨੂੰ ਯਾਦ ਰੱਖ ਲੈਂਦਾ ਨਾ, ਉਹ ਕਦੇ ਵੀ ਕਿਸੇ ਦਾ ਮਾੜਾ ਨਹੀਂ ਕਰਦਾ। ਤੇ ਪਰ ਜਿਹੜਾ ਮਾੜਾ ਕਰ ਜਾਂਦਾ ਸਮਝ ਲਓ ਉਹਨੂੰ ਰੱਬ ਹੀ ਚੇਤੇ ਨਹੀਂ, ਤੇ ਜਿਹਨੂੰ ਰੱਬ ਚੇਤੇ ਨਹੀਂ ਉਹਨੂੰ ਫਿਰ ਕਹਿੰਦੇ ਇੱਕ ਨਾ ਇੱਕ ਦਿਨ ਤਾਂ ਫਿਰ ਪਰਮਾਤਮਾ ਜਿਹੜਾ ਹੈਗਾ ਉਹਨੂੰ ਸਮਝਾਉਂਦਾ ਵੀ ਹੈ, ਤੇ ਫਿਰ ਉਹ ਪਰਮਾਤਮਾ ਦਾ ਸਮਝਾਉਣ ਦਾ ਤਰੀਕਾ ਵੱਖਰਾ ਹੁੰਦਾ। ਫਿਰ ਉਦੋਂ ਬੰਦਾ ਸੋਚਦਾ ਵੀ ਜੇ ਮੈਂ ਇੱਦਾਂ ਨਾ ਕਰਦਾ, ਜੇ ਮੈਂ ਆਹ ਨਾ ਕਰਦਾ। ਪਰ ਕਹਿੰਦੇ ਹੁੰਦੇ ਨਾ ਉਹ ਜੇ ਜਿਹੜੀ ਹੁੰਦੀ ਉਹ ਕਦੇ ਮੁੜ ਕੇ ਹੱਥ ਨਹੀਂ ਆਉਂਦੀ। ਬਸ ਉਹ ਜੇ ਆਪਾਂ ਬੋਲਣ ਜੋਗੇ ਰਹਿ ਜਾਂਦੇ ਹਾਂ ਵੀ ਜੇ ਕਾਸ਼ ਇੱਦਾਂ ਕਰ ਲੈਂਦੇ, ਬਸ ਫਿਰ ਉਹ ਇੱਦਾਂ ਹੀ ਰਹਿ ਜਾਂਦਾ, ਪਰ ਉਹ ਹੱਥ ਨਹੀਂ ਕਦੇ ਆਉਂਦੀਆਂ। ਸੋ ਇਹ ਭੈਣ ਦਾ ਕਮੈਂਟ ਮੈਂ ਤੁਹਾਡੇ ਨਾਲ ਸ਼ੇਅਰ ਵੀ ਕੀਤਾ, ਤੁਸੀਂ ਪੜ੍ਹ ਵੀ ਲਿਓ। ਤੇ ਹੋਰ ਵੀ ਕਾਫੀ ਭੈਣਾਂ ਆਪਣੇ ਨਾਲ ਆਪਦੇ ਹਨਾ ਦੁੱਖ ਸੁੱਖ ਸਾਂਝੇ ਕਰ ਲੈਂਦੀਆਂ। ਦੇਖੋ ਕਈ ਵਾਰੀ ਕੀ ਹੁੰਦਾ ਨਾ, ਆਪਾਂ ਆਪਣੇ ਪਰਿਵਾਰ ਦੇ ਵਿੱਚੋਂ ਗੱਲਾਂ ਸਾਂਝੀਆਂ ਨਹੀਂ ਕਰ ਪਾਉਂਦੇ ਜਿਹੜੀਆਂ ਆਪਾਂ ਅਣਜਾਣ ਲੋਕਾਂ ਨਾਲ ਸ਼ੇਅਰ ਕਰ ਲੈਂਦੇ ਹਾਂ। ਤੇ ਜਿਹੜੀ ਆਪਣੀ YouTube family ਆਪਣੀ ਫੈਮਿਲੀ ਤਰ੍ਹਾਂ, ਤੇ ਬਹੁਤ ਬਹੁਤ ਵਾਰੀ ਇੱਦਾਂ ਹੋਇਆ ਕਿ ਮੈਨੂੰ ਕੋਈ ਰਾਏ ਚਾਹੀਦੀ ਹੁੰਦੀ ਹੈ, ਤੁਸੀਂ ਦਿੰਦੇ ਹੋ। ਕਈ ਵਾਰੀ ਇੱਦਾਂ ਹੁੰਦਾ ਕਿ ਕੁਛ ਭੈਣਾਂ ਆਪਾਂ ਤੋਂ ਰਾਏ ਮੰਗਦੇ ਆ ਤਾਂ ਆਪਾਂ ਕੋਸ਼ਿਸ਼ ਕਰਦੇ ਹਾਂ ਉਹਨਾਂ ਨੂੰ ਸਲਾਹ ਦੇਣ ਦੀ, ਹਨਾ। ਸੋ ਚਲੋ ਇਹਦੇ ਨਾਲ ਜਿਹੜੀ ਆ ਇੱਕ ਜ਼ਿੰਦਗੀ ਵੀ ਥੋੜ੍ਹੀ ਜਿਉਣੀ ਸੌਖੀ ਹੋ ਜਾਂਦੀ ਹੈ। ਤੇ ਚਲੋ ਜੀ ਹੁਣ ਆਪਾਂ ਵੀਡੀਓ ਦਾ ਵੀ ਕਰਦੇ ਆ ਐਂਡ। ਵੀਡੀਓ ਚੰਗੀ ਲੱਗੀ ਹੋਵੇ ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸਿਓ, ਤੇ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।